ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੀ ਗੱਲਾਂ ਬਾਤਾਂ ਸੁਣਦੇ ਹੋ ਤੁਸੀਂ, ਉਹਨਾਂ ਨੂੰ ਭਰਵਾਂ ਹੁੰਗਾਰਾ ਦਿੰਦੇ ਹੋ। ਅੱਜ ਮੈਂ ਗੱਲਾਂ ਕੁਝ ਪੰਜਾਬ ਦੇ ਜਿੰਨੇ ਵੀ ਆਪਣੇ ਪੰਜਾਬ ਵਿੱਚ ਬਿਮਾਰੀਆਂ ਫੈਲਦੀਆਂ ਨੇ, ਪੰਜਾਬ ਦਾ ਪਾਣੀ ਖਰਾਬ ਕਿੱਥੋਂ ਹੋ ਰਿਹਾ, ਕਿੱਥੇ ਜਾ ਰਿਹਾ, ਉਹਦੇ ਬਾਰੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਜਿਵੇਂ ਕਿ ਕੱਲ੍ਹ ਨੂੰ ਤਿੰਨ ਤਰੀਕ ਨੂੰ ਪਾਣੀ ਵਾਸਤੇ ਬਹੁਤ ਵੱਡਾ ਜਿਹੜੇ ਸਾਡੇ ਪੰਜਾਬੀ ਨੇ ਉਹਨਾਂ ਵੱਲੋਂ ਕਦਮ ਚੁੱਕਿਆ ਜਾ ਰਿਹਾ ਵੀ ਜੋ ਲੁਧਿਆਣੇ ਫੈਕਟਰੀਆਂ ਦਾ ਜਿੰਨਾ ਗੰਦਾ ਪਾਣੀ ਹੈ ਉਹ ਬੁੱਢੇ ਨਾਲੇ ਤੋਂ ਦਰਿਆ ਵਿੱਚ ਪਾਇਆ ਜਾ ਰਿਹਾ। ਦਰਿਆ ਵਾਲਾ ਭਾਖੜਾ ਵਿੱਚ ਜਾ ਕੇ ਲੋਕ ਉਹ ਪਾਣੀ ਪੀਂਦੇ ਨੇ, ਵੀ ਆਪਾਂ ਕਿਉਂ ਨਾ ਉਹਨਾਂ ਨੂੰ ਬੰਨ੍ਹ ਮਾਰਿਆ ਜਾਵੇ। ਜਿਹੜਾ ਲੁਧਿਆਣੇ ਫੈਕਟਰੀਆਂ ਵਾਲੇ ਪਾਣੀ ਛੱਡਦੇ ਨੇ, ਪਾਣੀ ਛੱਡਦੇ ਨੇ ਜ਼ਹਿਰੀਲਾ ਜ਼ਹਿਰੀਲਾ ਪਾਣੀ ਛੱਡਦੇ ਨੇ, ਉਹ ਲੋਕਾਂ ਦੇ ਬਿਮਾਰੀਆਂ ਦਾ ਕਾਰਨ ਬਣਦਾ ਹੈ। ਉਹਨਾਂ ਨੂੰ ਜਦੋਂ ਬਹੁਤ ਚਿਰ ਹੋ ਗਿਆ ਪਾਣੀ ਜੋ ਕਹਿੰਦੇ ਤੇ ਪਹਿਲਾਂ ਸਾਡੇ ਭਗਵੰਤ ਮਾਨ ਜੀ ਜਦੋਂ ਕਮੇਡੀ ਕਰਦੇ ਹੁੰਦੇ, ਕਮੇਡੀਅਨ ਕਲਾਕਾਰ ਰਹੇ, ਉਦੋਂ ਕਹਿੰਦੇ ਹੁੰਦੇ ਵੀ ਲੁਧਿਆਣੇ ਦਾ ਜਿਹੜਾ ਜਿਹੜਾ ਜ਼ਹਿਰੀਲਾ ਪਾਣੀ ਹੈ ਉਹ ਦਰਿਆ ਛੱਡਿਆ ਜਾ ਰਿਹਾ, ਵੀ ਉਹ ਪਾਣੀ ਬੰਦ ਕਰਨਾ ਚਾਹੀਦਾ ਇਹਨਾਂ ਨੂੰ, ਫੈਕਟਰੀਆਂ ਵਾਲਿਆਂ ਨੂੰ। ਉਦੋਂ ਵੀ ਇਹਨਾਂ ਦੀ ਬਹੁਤ ਚੜ੍ਹਾਈ ਤੀ। ਫਿਰ ਇਹ ਐਮਪੀ ਬਣੇ, ਫਿਰ ਜਦੋਂ ਐਮਪੀ ਬਣੇ, ਫਿਰ ਇਹ ਐਮਪੀ ਬਣ ਕੇ ਕਹਿਣ ਲੱਗੇ ਵੀ ਲੁਧਿਆਣੇ ਜਿਹੜਾ ਜ਼ਹਿਰੀਲਾ ਪਾਣੀ ਹੈ ਇਹਨਾਂ ਨੂੰ ਸਰਕਾਰਾਂ ਬੰਦ ਕਰਾਉਣ। ਤਾਂ ਜਦੋਂ ਇਹ ਅੱਜ ਮੁੱਖ ਮੰਤਰੀ ਬਣ ਗਏ, ਬਈ ਹੁਣ ਪਾਣੀ ਉਹ ਮਿੱਠਾ ਹੋ ਗਿਆ, ਹੁਣ ਪਾਣੀ, ਹੁਣ ਉਹਦੇ ਬਾਰੇ ਗੱਲ ਕਰ। ਕਿਵੇਂ ਪ੍ਰਵਾਸੀ ਆਪਣੇ ਪੰਜਾਬੀਆਂ ਨੂੰ ਕਹਿੰਦੇ ਨੇ ਵੀ ਤੁਸੀਂ ਕੱਲ੍ਹ ਨੂੰ ਪਾਣੀ ਬੰਦ ਕਰਿਓ, ਅਸੀਂ ਤੁਹਾਡੇ ਵਾਸਤੇ ਇੱਕ ਲੱਖ ਭਈਆ ਲੈ ਕੇ ਆਵਾਂਗੇ, ਵੀ ਤੁਹਾਨੂੰ ਪਾਣੀ ਨਹੀਂ ਬੰਦ ਕਰਨ ਦਿੰਦੇ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਵੀ ਤੁਸੀਂ ਪੰਜਾਬ ਦੇ ਲੋਕਾਂ ਦੀ ਮਦਦ ਕਰੋ। ਉਹ ਤਾਂ ਪਾਣੀ ਤੇ ਬੰਨ੍ਹ ਕੀ, ਉਹ ਤਾਂ ਪਾਣੀ ਬੰਦ ਕਰਾਉਣਾ ਇਹਨਾਂ ਦਾ ਫੈਕਟਰੀਆਂ ਦਾ ਪੰਜਾਬ ਸਰਕਾਰ ਨੂੰ ਚਾਹੀਦਾ। ਪੰਜਾਬ ਸਰਕਾਰ ਨੂੰ ਪਾਣੀ ਬੰਦ ਕਰਾਉਣਾ ਚਾਹੀਦਾ। ਕੱਲ੍ਹ ਨੂੰ ਲੜਾਈ ਭੜਾਈ ਹੋ ਗਈ, ਕੌਣ ਜ਼ਿੰਮੇਵਾਰ ਹੈ?
ਜਦੋਂ ਕੋਈ ਇੱਕ ਪਾਸੇ ਕਹਿੰਦੇ ਨੇ ਵੀ ਬਿਮਾਰੀਆਂ ਪੰਜਾਬ 'ਚ ਫੈਲਦੀਆਂ ਨੇ, ਉਹਨਾਂ ਨੂੰ ਪਤਾ ਨਹੀਂ ਲੁਧਿਆਣੇ ਲੁਧਿਆਣੇ ਦਾ ਇਲਾਕਾ ਕਿੰਨਾ ਪਾਣੀ ਪੀਂਦਾ ਜ਼ਹਿਰੀਲਾ। ਉਹ ਲੋਕ ਕਿਉਂ ਗੂੰਗੇ ਬੋਲੇ ਨੇ? ਕਿਉਂ ਬਠਿੰਡੇ ਦੇ ਲੋਕ ਉੱਥੇ ਜਾ ਕੇ ਲੜਦੇ ਨੇ? ਰਾਜਸਥਾਨ ਤੱਕ ਪਾਣੀ ਲੋਕਾਂ ਨੂੰ ਕਿੰਨਾ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਬਹੁਤ ਲੋਕ ਸਾਡੇ ਜਿਹੜੇ ਭਾਖੜਾ ਦਾ, ਨਹਿਰਾਂ ਦਾ, ਸੂਇਆਂ ਦਾ ਪਾਣੀ ਪੀਂਦੇ ਨੇ। ਜੇ ਆਪਾਂ ਇੱਧਰੋਂ ਚੱਲੀਏ ਮੂਨਕ ਮੂਨਕ, ਲਹਿਰਾ ਗਾਗਾ, ਬੁਢਲਾਡਾ, ਇੱਧਰੋਂ ਲੰਘ ਜਾ ਬਠਿੰਡਾ, ਰਾਜਸਥਾਨ, ਜਿਹੜੇ ਮਾਰੂ ਇਲਾਕੇ ਦੇ ਪਿੰਡ ਨੇ, ਉਹ ਸਾਰੇ ਸੂਏ ਕੱਸਿਆਂ ਦਾ ਪਾਣੀ, ਕਿਉਂ ਪਾਣੀ ਉੱਥੇ ਖਰਾਬ ਹੈ, ਜਿਹੜਾ ਹੇਠਲਾ ਧਰਤ ਹੇਠਲਾ ਪਾਣੀ ਹੈ, ਉਹ ਪੀਂਦੇ ਨੇ ਨਹਿਰਾਂ ਵਾਲਾ। ਨਹਿਰਾਂ ਵਾਲਾ ਪਾਣੀ ਲੁਧਿਆਣੇ ਤੋਂ ਖਰਾਬ ਹੋ ਜਾਂਦਾ। ਜਦੋਂ ਪਾਣੀ ਇੱਥੇ ਖਰਾਬ ਕਰਦੇ ਨੇ, ਇਹ ਆਪਣੀਆਂ ਫੈਕਟਰੀਆਂ ਵਿੱਚ ਕਿਉਂ ਨਹੀਂ ਪਾਣੀ ਦਾ ਇੰਤਜ਼ਾਮ ਕਰਦੇ? ਇੱਕ ਹੋਰ ਗੱਲ ਹੈ, ਫੈਕਟਰੀਆਂ ਦਾ ਤਾਂ ਪੰਜਾਬ ਨੂੰ ਫਾਇਦਾ ਹੈ ਜੇ ਪੰਜਾਬ ਵਿੱਚ ਪੰਜਾਬੀਆਂ ਨੂੰ ਰੁਜ਼ਗਾਰ ਹੋਵੇ। ਪੰਜਾਬੀਆਂ ਨੂੰ ਰੁਜ਼ਗਾਰ ਤਾਂ ਇਹ ਦਿੰਦੇ ਨਹੀਂ। ਉਹਨਾਂ ਨੇ ਕਹਿੰਦੇ ਵੀ ਤੁਸੀਂ ਆਪਦਾ ਕੱਲ੍ਹ ਨੂੰ ਤਿੰਨ ਤਰੀਕ ਨੂੰ ਆ ਜਾਓ ਲੁਧਿਆਣੇ, ਅਸੀਂ ਇੱਕ ਲੱਖ ਭਈਆ ਮੰਗਾ ਲਾਂਗੇ ਤੁਹਾਡਾ ਸਾਹਮਣਾ ਕਰਨ ਵਾਸਤੇ। ਤਾਂ ਪੰਜਾਬੀਆਂ ਨੂੰ ਦਬਾਅ ਪਾਇਆ ਜਾ ਪਾਇਆ ਜਾ ਰਿਹਾ, ਤਾਂ ਪੰਜਾਬੀਆਂ ਨੂੰ ਦੱਬਣ ਲੱਗੇ ਭਈਏ। ਹੁਣ ਪੰਜਾਬ ਦੇ ਵਿੱਚ ਕਉ ਰਾਜ ਕਰਨ ਦੀ ਤਿਆਰੀ ਹੈ ਇਹਨਾਂ ਦੀ। ਜੇ ਕੱਲ੍ਹ ਨੂੰ ਤਿੰਨ ਤਰੀਕ ਨੂੰ ਨਾ ਪਾਣੀ ਬੰਦ ਹੋਇਆ ਤਾਂ ਇਹਨਾਂ ਦੇ ਪੈਰ ਜੰਮ ਜਾਣਗੇ। ਤਾਂ ਸਰਕਾਰ ਪੰਜਾਬੀਆਂ ਦੀ ਮਦਦ ਨਹੀਂ ਕਰਦੀ। ਪੰਜਾਬੀਆਂ ਦੀ ਮਦਦ ਕਿਉਂ ਨਹੀਂ ਕਰਦੀ? ਕਿਉਂਕਿ ਜਿਹੜੀ ਸਰਕਾਰ ਹੈ ਇਹ ਦਿੱਲੀ ਦੇ ਦਿੱਲੀ ਤੋਂ ਚੱਲਦੀ ਹੈ, ਕੇਜਰੀਵਾਲ ਤੋਂ। ਕੇਜਰੀਵਾਲ ਕੌਣ ਹੈ? ਇੱਕ ਹਿੰਦੀ ਬੋਲਦਾ। ਉਹ ਹਿੰਦੀ ਬੋਲਣ ਵਾਲਾ ਬੰਦਾ ਉਹ ਬਿਹਾਰੀਆਂ ਨੂੰ ਕਿੱਥੇ ਮਾੜਾ ਕਹੂਗਾ? ਉਹ ਤਾਂ ਪੰਜਾਬ ਦੇ ਲੋਕਾਂ ਨੂੰ ਮਾੜਾ ਕਹੂਗਾ। ਉਹ ਕਹਿੰਦੇ ਵੀ ਜਿਹੜੇ ਭਈਏ ਤੇ ਫੈਕਟਰੀਆਂ ਵਾਲੇ, ਉੱਥੇ ਦੇ ਜਿਹੜੇ ਫੈਕਟਰੀ ਮਾਲਕ ਤੇ ਕਹਿੰਦੇ ਲੱਖਾ ਸਿਧਾਣਾ ਸਾਨੂੰ ਬਲੈਕਮੇਲ ਕਰਦਾ। ਲੱਖੇ ਸਿਧਾਣੇ ਦਾ ਇਕੱਲੇ ਦਾ ਮਸਲਾ ਨਹੀਂ ਹੈਗਾ ਪਾਣੀਆਂ ਦਾ, ਇਹ ਨਾ ਇਕੱਲੇ ਇੱਕ ਪਰਿਵਾਰ ਦਾ ਹੈ ਪੰਜਾਬ ਦੇ ਦਾ। ਇਹ ਜਿਹੜਾ ਪਾਣੀਆਂ ਦਾ ਮੁੱਦਾ ਹੈ, ਖਰਾਬ ਪਾਣੀ ਦਾ ਮੁੱਦਾ ਹੈ, ਇਹ ਸਾਰੇ ਪੰਜਾਬ ਦਾ ਹੈ, ਰਾਜਸਥਾਨ ਦਾ ਹੈ, ਜਿੱਥੇ ਲੋਕ ਬਿਮਾਰੀਆਂ ਦਾ ਬਹੁਤ ਵੱਡਾ ਵੱਡਾ ਸ਼ਿਕਾਰ ਹੋ ਰਹੇ ਨੇ। ਬਹੁਤ ਭਿਆਨਕ ਬਿਮਾਰੀਆਂ ਲੱਗਦੀਆਂ ਨੇ, ਬਹੁਤ ਲੋਕਾਂ ਨੂੰ ਕੈਂਸਰ ਜਾਂ ਕਾਲਾ ਪੀਲੀਆ ਜਾਂ ਜਿੰਨੀਆਂ ਵੀ ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਨੇ, ਇਹ ਪਾਣੀ ਜ਼ਹਿਰੀਲਾ ਲਾਉਂਦਾ ਜਿਹੜਾ ਲੁਧਿਆਣੇ ਦਾ ਪਾਣੀ ਹੈ। ਤਾਂ ਕਰਕੇ ਜਿਹੜਾ ਕੱਲ੍ਹ ਉਪਰਾਲਾ ਕਰਿਆ ਜਥੇਬੰਦੀਆਂ ਨੇ ਵੀ ਆਪਾਂ ਨੂੰ ਇਹ ਪਾਣੀ ਇੱਕ ਫੈਕਟਰੀ ਵਾਲਿਆਂ ਨੂੰ ਚੈਲੰਜ ਕਰਨਾ ਵੀ ਇਹਨਾਂ ਨੂੰ ਬੰਦ ਕਰੋ ਪਾਣੀ ਨੂੰ, ਤਾਂ ਜ਼ਹਿਰੀਲਾ ਪਾਣੀ ਪੰਜਾਬ ਦੇ ਲੋਕਾਂ ਨੂੰ ਬਹੁਤ ਨੁਕਸਾਨ ਪਹੁੰਚਾ ਰਿਹਾ।
ਉਹਨਾਂ ਨੂੰ ਐ ਹੋ ਗਿਆ ਵੀ ਕਿਤੇ ਪੰਜਾਬੀ ਸਾਡੇ ਨਾਲ ਧੱਕਾ ਕਰਨ ਆ ਰਹੇ ਨੇ, ਜੋ ਲੁਧਿਆਣੇ ਤੇ ਬਾਹਰਲੇ ਬੈਠੇ ਨੇ, ਜਾਂ ਉਹਨਾਂ ਨਾਲ ਸ਼ਿਵ ਸੈਨਾ ਵਾਲੇ ਆ ਕੇ ਲੱਗੇ। ਸ਼ਿਵ ਸੈਨਾ ਵਾਲਿਆਂ ਨੂੰ ਪੁੱਛੇ ਵੀ ਉਹ ਤਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਪੰਜਾਬ ਦੇ ਸ਼ਿਵ ਸੈਨਿਕ ਹਾਂ, ਤੁਸੀਂ ਪੰਜਾਬ ਦੇ ਸੈਨਿਕ ਸ਼ਿਵ ਸੈਨਿਕ ਹੋ, ਫਿਰ ਪੰਜਾਬ ਨਾਲ ਰਲ ਕੇ ਕੰਮ ਕਰੋ, ਪੰਜਾਬ ਦੇ ਲੋਕਾਂ ਦੀ ਮਦਦ ਕਰੋ। ਮਦਦ ਕਰਨਾ ਤੁਸੀਂ ਬਿਹਾਰ ਤੇ ਯੂਪੀ ਦੇ ਬਿਹਾਰ ਵਾਲਿਆਂ ਦੀ, ਕਹਿੰਦੇ ਪੰਜਾਬ ਦੇ ਲੋਕ ਤਾਂ ਬਲੈਕਮੇਲ ਕਰਦੇ ਨੇ। ਫਿਰ ਤੁਹਾਨੂੰ ਸੋਚਣਾ ਚਾਹੀਦਾ ਹੈ ਵੀ ਜਦ ਤੁਸੀਂ ਪੰਜਾਬ ਦੇ ਹੱਕਾਂ ਵਾਸਤੇ ਪ੍ਰਧਾਨ ਬਣੇ ਹੋ, ਪੈਂਤੀ ਚਾਲੀ ਲੁਧਿਆਣੇ ਦੇ ਵਿੱਚ ਪ੍ਰਧਾਨ ਬੈਠੇ ਹੋ, ਫਿਰ ਤੁਹਾਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਦਾ ਪੂਰਾ ਹੱਕ ਬਣਦਾ। ਤੁਸੀਂ ਗੱਲ ਕਰਦੇ ਹੋ ਸਾਰੇ ਬਾਹਰਲੇ ਸਟੇਟਾਂ ਦੀ, ਜੇ ਤੁਹਾਡੇ 'ਚ ਪੰਜਾਬ ਦਾ ਕੋਈ ਬੰਦਾ ਹੋਵੇ ਤਾਂ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਪੰਜਾਬ ਦੇ ਪਾਣੀਆਂ ਦੀ ਗੱਲ ਕਰੋ, ਪੰਜਾਬ ਦੇ ਲੋਕਾਂ ਦੀ ਗੱਲ ਕਰੋ, ਪੰਜਾਬ ਦੇ ਹਿੱਤਾਂ ਦੀ ਗੱਲ ਕਰੋ, ਪੰਜਾਬ ਦੇ ਕਿਸਾਨਾਂ ਦੀ ਗੱਲ ਕਰੋ, ਵੀ ਤੁਹਾਨੂੰ ਪੰਜਾਬ ਦੀ ਮਾੜੀ ਮੋਟੀ ਸੋਝੀ ਹੋਵੇ ਵੀ ਪੰਜਾਬ 'ਚ ਪਹਿਲਾਂ ਕਿਵੇਂ ਰਹਿੰਦੇ ਤੇ ਲੋਕ। ਇੱਥੇ ਵੰਡੀਆਂ ਪਾ ਪਾ ਤੁਰ ਗਏ। ਕੱਲ੍ਹ ਨੂੰ ਤਿੰਨ ਤਰੀਕ ਹੈ ਵੀ ਇੱਥੇ ਪਾਣੀ ਦਾ ਜਿਹੜਾ ਮੁੱਦਾ ਹੈ ਉਹ ਹੱਲ ਹੋਣਾ ਚਾਹੀਦਾ ਹੈ। ਸਾਰੇ ਪੰਜਾਬੀਆਂ ਨੂੰ ਵੀ ਅਪੀਲ ਹੈ ਵੀ ਘਰਾਂ 'ਚ ਜਿਹੜੇ ਬੈਠੇ ਹੋ ਉਹਨਾਂ ਨੂੰ ਇਹ ਪਾਣੀ ਦੇ ਮੁੱਦੇ 'ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ। ਵਿਚਾਰ ਕਰਨ ਦੀ ਵੀ ਲੋੜ ਹੈ। ਜਿਹੜੀਆਂ ਗਾਹਾਂ ਨਾਲ ਗਾਹਾਂ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਮਾੜਾ ਮੋਟਾ ਜਿਹੜਾ ਸੁੱਖ ਦਾ ਸਾਹ ਆਊਗਾ, ਨਹੀਂ ਤਾਂ ਬੰਦਾ ਜੰਮਣ ਸਾਰੇ ਜਦੋਂ ਪਾਣੀ ਪੀਣ ਲੱਗਦਾ ਉਹਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਬਹੁਤ ਸਾਡੇ ਲੋਕ ਇਹੋ ਜਿਹੇ ਜਿਹੜੇ ਨਦੀਆਂ ਨਾ ਜਿਹੜੇ ਸੂਇਆਂ ਦਾ, ਕੱਸੀਆਂ ਦਾ, ਨਹਿਰਾਂ ਦਾ ਪਾਣੀ ਪੀਂਦੇ ਨੇ, ਪਾਣੀ ਖਰਾਬ ਨੇ, ਉਹਨਾਂ ਨੂੰ ਇਹ ਪਾਣੀ ਪੀਣਾ ਪੈਂਦਾ ਹੈ ਮਜਬੂਰੀ ਕਾਰਨ। ਜਿਹੜੇ ਵੱਡੇ ਘਰ ਤੇ ਉਹ ਤਾਂ ਆਰ ਓ ਲਾ ਕੇ ਜਾਂ ਹੋਰ ਡੂੰਘੇ ਬੋਰ ਲਵਾ ਲੈਂਦੇ ਨੇ। ਹੋਰ ਪੰਜਾਬ ਦੇ ਲੋਕ ਜਾਣਗੇ ਕਿੱਥੇ, ਜਿੱਥੇ ਜੋ ਜਿਹੜੇ ਪਾਣੀ ਜਿਹੜਾ ਲੁਧਿਆਣੇ ਵਾਲਾ ਫੈਕਟਰੀਆਂ ਵਾਲਾ ਜਿੰਨਾ ਇਹ ਪਾਣੀ ਆ ਕੇ ਗਿਰਦਾ ਗੰਦਾ, ਉਹ ਨਾਲੇ ਤੋਂ ਬੁੱਢੇ ਦਰਿਆ ਜਾਂਦਾ, ਬੁੱਢੇ ਦਰਿਆ ਵਾਲਾ ਪਾਣੀ ਭਾਖੜਾ ਜਾਂਦਾ, ਉਹ ਪਾਣੀ ਜ਼ਹਿਰੀਲਾ ਹੋ ਕੇ ਕੁਛ ਤਾਂ ਬਠਿੰਡਾ, ਫਾਜ਼ਿਲਕਾ ਇੱਧਰ ਵੰਡਿਆ ਜਾਂਦਾ ਅਤੇ ਕੁਛ ਰਾਜਸਥਾਨ 'ਚ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਲੋਕਾਂ ਨੂੰ। ਇਕੱਲੇ ਪੰਜਾਬ ਵਾਸਤੇ ਨਹੀਂ ਵੀ ਇਹ ਇਕੱਲੇ ਪੰਜਾਬ ਨੂੰ ਬਿਮਾਰੀਆਂ ਦਾ ਸ਼ਿਕਾਰ ਬਣਾਉਂਦਾ ਪਾਣੀ, ਇਹ ਰਾਜਸਥਾਨ 'ਚ ਵੀ ਮਾਰ ਕਰਦਾ। ਤਾਂ ਕੱਲ੍ਹ ਨੂੰ ਰਾਜਸਥਾਨ ਦੇ ਲੋਕ ਵੀ ਪਹੁੰਚ ਰਹੇ ਨੇ ਲੁਧਿਆਣੇ, ਸਾਰਾ ਪੰਜਾਬ ਜਿਹੜਾ ਕਿ ਪਾਣੀ ਇਹ ਫੈਕਟਰੀਆਂ ਵਾਲੇ ਖਰਾਬ ਕਰਕੇ ਪੰਜਾਬ ਨੂੰ ਨੁਕਸਾਨ ਪਹੁੰਚਾ ਰਹੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਾਡੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਤਾਂ ਵੀ ਇਹ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ, ਜਿਹੜਾ ਪਾਣੀ ਲੋਕਾਂ ਨੂੰ ਬਿਮਾਰ ਕਰ ਰਿਹਾ, ਜ਼ਹਿਰੀਲਾ ਪਾਣੀ।
ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਹੋਰ ਲੱਖੇ ਸਿਧਾਣੇ ਦੀ ਕੋਈ ਨਿੱਜੀ ਲੜਾਈ ਨਹੀਂ ਜਾਂ ਭਾਨੇ ਸਿੱਧੂ ਦੀ ਨਿੱਜੀ ਲੜਾਈ ਨਹੀਂ। ਇਹ ਤਾਂ ਸਾਡੇ ਜਿਹੜੇ ਬੁਲਾਰੇ ਨੇ, ਉਹ ਤਾਂ ਜਨਤਾ ਨੂੰ ਅਵੇਅਰ ਕਰਦੇ ਨੇ ਵੀ ਲੋਕੋ ਜਾਗੋ, ਜਾਗਣ ਦੀ ਲੋੜ ਹੈ। ਕਿੰਨਾ ਪੰਜਾਬ ਦਾ ਨੁਕਸਾਨ ਕਰ ਰਹੇ ਨੇ, ਕਿੰਨਾ ਬਈਏ ਪੰਜਾਬ ਦਾ ਉਜਾੜਾ ਕਰ ਰਹੇ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਹੈ। ਪੰਜਾਬ ਦੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ, ਜਿਹੜੇ ਇਹਨਾਂ ਨੂੰ ਪਨਾਹ ਦਿੰਦੇ ਨੇ ਭਈਆਂ ਨੂੰ, ਜਿਹੜੇ ਘਰ ਪਾ ਪਾ ਦਿੰਦੇ ਨੇ ਰਹਿਣ ਨੂੰ, ਜਿਹੜੇ ਇਹਨਾਂ ਨੂੰ ਫੈਕਟਰੀਆਂ ਵਿੱਚ ਰੱਖਦੇ ਨੇ, ਉਹਨਾਂ ਨੂੰ ਮੂਹਰੇ ਲਾ ਕੇ ਨੇ। ਇਹ ਕੋਈ ਚੰਗੇ ਮਾਲਕ ਨੇ ਗੱਲ ਨਹੀਂ ਕਰੀ ਲੁਧਿਆਣੇ ਪਾਣੀਆਂ ਦੇ ਮੁੱਦੇ ਤੇ, ਉਹ ਬਈਏ ਕਰਤੇ ਉਹਨਾਂ ਨੇ ਮੂਹਰੇ। ਕਹਿੰਦੇ ਵੀ ਇਹ ਤਾਂ ਫੈਕਟਰੀ ਵਾਲਿਆਂ ਨੇ ਗੱਲਬਾਤ ਕਰੀ ਹੈ, ਫੈਕਟਰੀ ਮਾਲਕਾਂ ਦੀ ਗੱਲਬਾਤ ਹੋਈ ਹੈ। ਫੈਕਟਰੀ ਮਾਲਕਾਂ ਨੇ ਗੱਲਬਾਤ ਕਰਨੀ ਤੀ ਜਾਂ ਪੰਜਾਬ ਸਰਕਾਰ ਨੂੰ ਵਿੱਚ ਲੈਣਾ ਤੀ,
ਚਲਾਉਂਦਾ ਆਰਸੀ ਤਾਂ ਉਹਦੇ ਨਾਂ ਤੇ ਹੀ ਹੁੰਦੀ ਹੈ ਇਹ।
ਵਿੱਚ ਵੱਡੇ ਵੱਡੇ ਹੋਰ ਲੀਡਰਾਂ ਨੂੰ ਲੈਣਾ ਤੀ, ਬੁਲਾਰਿਆਂ ਨੂੰ ਲੈਣਾ ਤੀ ਵੀ ਲੈ ਭਾਈ ਗੱਲ ਕਰਦੇ ਆ, ਕੱਲ੍ਹ ਨੂੰ ਕੋਈ ਲੜਾਈ ਝਗੜਾ ਨਾ ਹੋ ਜੇ ਤਿੰਨ ਤਰੀਕ ਨੂੰ, ਤਾਂ ਪੰਜਾਬ ਦਾ ਮਸਲਾ ਬੈਠ ਕੇ ਹੱਲ ਹੋ ਜਾਂਦਾ। ਹੁਣ ਸਰਕਾਰ ਵੀ ਇਹਦੇ ਵਾਸਤੇ ਪੂਰੀ ਕੋਈ ਲੈ ਨਹੀਂ ਰਹੀ ਫੈਸਲਾ। ਕੱਲ੍ਹ ਨੂੰ ਪੰਜਾਬ ਦੇ ਲੋਕ ਇਹਨਾਂ ਦਾ ਪਾਣੀ ਜਿਹੜਾ ਗੰਦੇ ਗੰਦਾ ਜਾ ਰਿਹਾ ਫੈਕਟਰੀਆਂ ਵਾਲਾ ਪਾਣੀ, ਬਹੁਤ ਹੀ ਜ਼ਹਿਰੀਲਾ ਪਾਣੀ, ਉਹਦਾ ਇੰਤਜ਼ਾਮ ਕਰਨ ਜਾ ਰਹੇ ਨੇ ਲੁਧਿਆਣੇ, ਤਾਂ ਕਿ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਣਾ ਚਾਹੀਦਾ ਹੈ। ਹੋਰ ਉੱਥੇ ਕੋਈ ਲੜਾਈ ਨਹੀਂ ਹੈਗੀ, ਉੱਥੇ ਕੋਈ ਜੰਗ ਦਾ ਮੈਦਾਨ ਨਹੀਂ ਵੀ ਜਿਹੜਾ ਤੁਹਾਨੂੰ ਫੜ ਕੇ ਬਿਠਾ ਲੂਗਾ ਕੋਈ। ਉੱਥੇ ਤਾਂ ਗੱਲਾਂ ਦੀ ਲੜਾਈ ਹੈ, ਸਭ ਦੀ ਹਮਲੇ ਨੇ,
ਪ੍ਰੂਫਾਂ ਦੇ ਵੀ ਕਾਂ ਝੰਤੀ ਉਹਨਾਂ ਨੂੰ।
ਗੱਲਾਂ ਦੀ ਲੜਾਈ ਹੈ। ਤਾਂ ਫੈਕਟਰੀਆਂ ਵਾਲੇ ਬਹੁਤ ਟੈਕਸ ਵੀ ਗੌਰਮੈਂਟ ਦਾ ਖਾ ਜਾਂਦੇ ਨੇ।
ਤੇਰੇ ਬਾਪ ਦਾ ਨਾਂ ਕਾਂ ਪਤਾ
ਇੱਕ ਹੋਰ ਵੀ ਇਹ ਪੰਜਾਬ ਦੇ ਲੋਕਾਂ ਨੂੰ ਕਿਉਂ ਨਹੀਂ ਰੱਖਦੇ ਫੈਕਟਰੀਆਂ ਵਿੱਚ?
ਅੱਡ ਚੱਕੀ
ਲੁਧਿਆਣੇ ਜਾ ਕੇ ਤੁਹਾਨੂੰ ਇਹ ਵੀ ਪਤਾ ਲੱਗ ਜੂ ਵੀ ਕਿੰਨਾ ਕੁ ਬਿਹਾਰੀ ਹੈ, ਕਿੰਨੇ ਕੁ ਉੱਥੇ ਯੂਪੀ ਵਾਲੇ ਨੇ, ਉਹ ਵੀ ਪਤਾ ਲੱਗ ਜੂਗਾ। ਜਿਹੜੇ ਤੁਸੀਂ ਇਹਨਾਂ ਦੀ ਹਮਾਇਤ ਕਰਦੇ ਹੋ ਬਿਹਾਰੀਆਂ ਦੀ ਜਾਂ ਯੂਪੀ ਵਾਲਿਆਂ ਦੀ, ਤੁਹਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਤੀ ਬਰਬਾਦ ਕਰਕੇ ਰੱਖਤਾ। ਤੁਸੀਂ ਲੋਕ ਇਹਨਾਂ ਨੂੰ ਸਰਪੰਚ ਬਣਾਉਂਦੇ ਹੋ ਪਿੰਡਾਂ ਦੇ। ਪਿੰਡ 'ਚ ਰੋਡੇ ਪਿੰਡ ਕਿੰਨਾ ਝਗੜਾ ਹੋਇਆ ਉਹਦੇ ਪਿੱਛੇ, ਉਹਨੂੰ ਸਰਪੰਚ ਬਣਾ ਕਹਿੰਦੇ ਬਣਾਉਣੀ ਬਣਾਉਣਾ। ਉਹ ਤਾਂ ਪੰਜਾਬੀਆਂ ਦੀ ਕਿਸਮਤ ਜਾਗੀ ਤਾਂ ਪੰਜਾਬ ਪੰਜਾਬੀ ਜਾਗ ਪਏ, ਨਹੀਂ ਸਿੱਖੀ ਨੂੰ ਧੱਬਾ ਲਾਤਾ ਤੀ।
ਉਦੋਂ ਭੈਣ ਚੋ ਮੈਨੂੰ ਐ ਸੀ ਵੀ ਚੱਲ
ਜੇ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਿੰਡਾਂ 'ਚ ਉਹ ਕਹਿੰਦੇ ਵੀ ਇਹਨਾਂ ਦਾ ਪਿੰਡ ਨਹੀਂ ਤੀ, ਉਹਨਾਂ ਦਾ ਏਰੀਆ ਤਾਂ ਹੈਗਾ ਤੀ, ਜੇ ਕਿਸੇ ਹੋਰ ਪਿੰਡ 'ਚ ਵੀ ਬਣਦਾ ਤਾਂ ਬੜਾ ਨੁਕਸਾਨ ਹੁੰਦਾ ਸਿੱਖ ਕੌਮ ਦਾ। ਤਾਂ ਇਹਦੇ ਵਾਸਤੇ ਸਾਨੂੰ ਸਭ ਨੂੰ ਸੋਚਣ ਦੀ ਲੋੜ ਹੈ ਵੀ ਆਪਾਂ ਬਿਹਾਰੀਆਂ ਨੂੰ ਰਾਜ ਨਾ ਕਰਨ ਦਈਏ, ਕਿਉਂਕਿ ਜੇ ਕੱਲ੍ਹ ਨੂੰ ਤਿੰਨ ਤਰੀਕ ਹੈ, ਪਾਣੀ ਨਾ ਬੰਦ ਕਰਨ ਦਿੱਤਾ, ਨਾ ਫੈਕਟਰੀ ਵਾਲਿਆਂ ਨੇ ਪਾਣੀ ਬੰਦ ਕਰਿਆ, ਤਾਂ ਇਹਨਾਂ ਦੀ ਬੱਲੇ ਬੱਲੇ ਹੋ ਜੂ।
ਉਹੀ ਫਿਰ ਤੇਰੇ
ਪੰਜਾਬੀਓ ਫਿਰ ਤੁਸੀਂ ਸੁੱਤੇ ਪਏ ਰਹੇ ਹੋ, ਕਿਉਂਕਿ ਸਾਰਿਆਂ ਨੂੰ ਜਾਗਣ ਦੀ ਲੋੜ ਹੈ ਵੀ ਪਾਣੀ ਦੀ ਬੰਦ ਕਰਨ ਦੀ ਫੈਕਟਰੀ ਵਾਲਿਆਂ ਨੂੰ ਲੋੜ ਹੈ।
ਬੰਦੇ ਦਾ ਲਿਖਿਆ ਹੋਇਆ
ਜਿਹੜਾ ਗੰਦਾ ਪਾਣੀ ਹੈ, ਉਹ ਬਹੁਤ ਨੁਕਸਾਨ ਪਹੁੰਚਾਉਂਦਾ ਹੈ, ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ।
ਆਪਦਾ ਨਾਮ ਬਦਲਣਾ, ਕਰਦਾ ਕਾਗਜ਼ਾਂ ਤੇ ਲੱਭ ਕਾਗਜ਼ਾਂ ਤੇ
ਸਾਰਿਆਂ ਨੂੰ ਲੋੜ ਹੈ, ਚਾਹੇ ਕੋਈ ਤਕੜਾ ਚਾਹੇ ਮਾੜਾ, ਪਾਣੀ ਤਾਂ ਹਰੇਕ ਹੀ ਪੀਂਦਾ ਹੈ।
ਭੈਣ ਭਾਈ
ਵੀ ਸਾਰਿਆਂ ਨੂੰ ਇਸ ਪਾਣੀ ਦੇ ਮੁੱਦੇ ਤੇ ਗੱਲ ਕਰਨ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ। ਦਿੱਲੀ ਕਿਸਾਨ ਧਰਨੇ ਤੇ ਬੈਠੇ ਨੇ,
ਹਾਂ,
ਉਧਰੋਂ ਤਾਂ ਮੋਦੀ ਖਹਿੜਾ ਛੱਡਦਾ ਨਹੀਂ, ਉਹਨਾਂ ਨੂੰ ਬਿਠਾਈਏ ਰੱਖਦਾ।
ਮੈਨੂੰ ਨਹੀਂ ਕੁਛ ਮਿਲ ਸਕਦਾ,
ਤੀਜੀ ਵਾਰੀ ਮੁੱਖ ਮੰਤਰੀ ਆ ਗਿਆ। ਕਿਉਂ ਬਣਾਉਂਦੇ ਨੇ ਇਹ ਬਈਏ ਪ੍ਰਧਾਨ ਮੰਤਰੀ?
ਤੂੰ ਤਾਂ ਪਰ ਸਿੱਧਾ ਨਾਮ ਲਿਖਾਉਂਦੇ ਨਾ, ਨੌਮਨੀ ਨੌ ਮੇਰਾ ਲਿਖਿਆ
ਤੀਜੀ ਵਾਰੀ ਪ੍ਰਧਾਨ ਮੰਤਰੀ ਇਹਨਾਂ ਨੇ ਐ ਬਣਾਤਾ ਵੀ ਆਪਣੀ ਚੜ੍ਹਦੀ ਕਲਾ ਪੰਜਾਬ 'ਚ ਰੱਖੂ ਇਹ।
ਚੱਕਰ ਕਿਸੇ ਦਾ ਵੀ ਲਿਖਾ ਸਕਦਾ,
ਉਹੀ ਗੱਲ ਹੋ ਰਹੀ ਹੈ। ਉਧਰੋਂ ਵੋਟਾਂ ਜ਼ਿਆਦਾ ਪੈ ਜਾਂਦੀਆਂ ਨੇ, ਪੰਜਾਬ 'ਚ ਇੱਕ ਸੀਟ ਨਹੀਂ ਜਾਂਦੀ, ਤਾਂ ਵੀ ਇਹ ਤਿੰਨ ਵਾਰੀ ਪ੍ਰਧਾਨ ਮੰਤਰੀ ਬਣ ਗਿਆ।
ਉਹਦਾ ਨੋਮਨੀ ਲਿਖਾਉਣੀ ਹੁੰਦੀ ਹੈ ਨਾ,
ਕਿਉਂ? ਜੇ ਆਪਾਂ ਬਈਆਂ ਦੇ ਖਿਲਾਫ ਕੁਝ ਬੋਲਾਂਗੇ, ਕੱਲ੍ਹ ਨੂੰ ਲੁਧਿਆਣੇ ਕੋਈ ਰੌਲਾ ਰੱਪਾ ਹੋਊਗਾ, ਇਹਨਾਂ ਨੇ ਚੱਕ ਚੱਕ ਪਰਚੇ ਕਰ ਦੇਣੇ ਨੇ।
ਵੀ ਜਿਵੇਂ ਆਪਾਂ ਚੋਂ ਪ੍ਰਾਪਰਟੀ ਹੋ ਜਾਂਦਾ, ਉਵੇਂ ਨਹੀਂ ਮੇਰੇ ਕੋਲ ਹੋ ਸਕਦਾ।
ਪੰਜਾਬ ਸਰਕਾਰ ਵੀ ਨਾਲ ਹੈ, ਮੋਦੀ ਵੀ ਉਹਨਾਂ ਭਈਆਂ ਦੇ ਨਾਲ ਹੈ, ਫੈਕਟਰੀਆਂ ਵਾਲਿਆਂ ਦੇ ਨਾਲ ਹੈ, ਜਿਹੜੇ ਪੰਜਾਬ ਨੂੰ ਨੁਕਸਾਨ ਪਹੁੰਚਾ ਰਹੇ ਨੇ।
ਆਪਦੇ ਆਪ ਨਹੀਂ ਚੜ ਸਕਦਾ ਮੇਰੇ ਕੁਛ ਜਿਵੇਂ ਤੂੰ ਕਹਿੰਦੀ
ਤਾਂ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ।
ਹੋਇਆ ਹੁਣ ਮੈਂ ਉਹ ਚੀਜ਼ ਅਲੱਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਲਿਖਿਆ ਗਿਆ ਮੇਰਾ ਸਿੱਧਾ ਹੀ ਡਾਇਰੈਕਟ, ਉਹਦਾ ਲਿਖਿਆ ਗਿਆ।